ਸਫਾਈ ਕਰਮਚਾਰੀ ਦੇ ਚੇਅਰਮੈਨ ਚੰਦਨ ਗਰੇਵਾਲ ਅੱਜ ਜਲੰਧਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਹੈ ਮੁਲਾਜ਼ਮਾਂ ਨਾਲ। ਕੀ ਕੀ ਮੀਟਿੰਗ ਸਰ ਅੱਜ ਪ੍ਰਸ਼ਾਸਨ ਦੇ ਨਾਲ ਔਰ ਤੁਹਾਡੀ ਅਲੱਗ-ਅਲੱਗ ਜਥੇਬੰਦੀਆਂ ਨਾਲ ਕਿਹੜੀ ਮੀਟਿੰਗ ਹੋਈ ਹੈ, ਕੀ ਕੀ ਵਿਚਾਰ ਹੋਏ ਹੈ, ਕੀ ਕੀ ਜਥੇਬੰਦੀਆਂ ਕਿਹੜੀਆਂ ਮੁਸ਼ਕਲਾਂ ਦਾ ਹੱਲ?
ਦੇਖੋ, ਜਿੱਥੇ ਤੱਕ ਮੈਂ ਜੇ ਗੱਲ ਕਰਾਂ ਜਲੰਧਰ ਕਾਰਪੋਰੇਸ਼ਨ ਦੀ, ਤਾਂ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਵਿਵਸਥਾ ਚਰਮਰਾ ਚੁੱਕੀ ਹੋਈ ਹੈਗੀ ਆ, ਉਹਦੇ 'ਤੇ ਬਹੁਤ ਲੰਬੀ ਚਰਚਾ ਹੋਈ ਔਰ ਮੁਲਾਜ਼ਮਾਂ ਨੇ ਆਪਣੇ ਜਿਹੜੇ ਰੰਜ ਸੀਗੇ ਉਹ ਸਾਡੇ ਸਾਹਮਣੇ ਰੱਖੇ ਆ। ਔਰ ਪੂਰੇ ਪੰਜਾਬ 'ਚ ਹੀ, ਨਾ ਕੇਵਲ ਜਲੰਧਰ ਦੀ ਆਪਾਂ ਗੱਲ ਕਰੀਏ, ਪੂਰੇ ਪੰਜਾਬ 'ਚ ਅੱਜ ਇੱਕ ਮੁੱਦਾ ਜਿਹੜਾ ਬੜਾ ਬਰਨਿੰਗ ਹੋ ਚੁੱਕਾ ਹੋਇਆ, ਜਿਹਨੂੰ ਲੈ ਕੇ ਵੱਖ-ਵੱਖ ਸੰਗਠਨ, ਵੱਖ-ਵੱਖ ਜਥੇਬੰਦੀਆਂ ਰੋਜ਼ ਮਰਾ 'ਚ ਹੜਤਾਲਾਂ ਕਰਦੀਆਂ ਪਈਆਂ, ਉਹ ਹੈ ਠੇਕੇਦਾਰੀ ਪ੍ਰਥਾ ਤੋਂ ਨਿਜਾਤ ਦਿਵਾਉਣਾ। ਬਹੁਤ ਵੱਡੀ ਗਿਣਤੀ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਇਹ ਜਿਹੜੀ ਮਤਲਬ ਚੀਜ਼ ਹੈ ਬਈ ਮੁਲਾਜ਼ਮਾਂ ਨੂੰ ਪੱਕਿਆ ਕਰਨਾ, ਇਹ ਰਹਿ ਗਈ ਹੈ। ਤੋ ਅਸੀਂ ਹੋਪਫੁਲ ਹਾਂ ਵੀ ਜਿੱਥੇ ਪੰਜਾਬ ਸਰਕਾਰ ਬਾਕੀ ਸਾਰੇ ਕੰਮ ਲੋਕ ਲੁਕਾਈ ਦੇ ਲਈ ਕਰ ਰਹੇ ਹੈਗੇ ਆ, ਤਾਂ ਉੱਥੇ ਇਹਨਾਂ ਦੇ ਲਈ ਵੀ ਕੋਈ ਨਾ ਕੋਈ ਜਿਹੜਾ ਸਹਾਨੁਭੂਤੀ ਵਾਲਾ ਜਿਹੜਾ ਕਦਮ ਚੱਕਿਆ ਜਾਏਗਾ ਅਤੇ ਇਹਨਾਂ ਦੀ ਜਿਹੜੀ ਮਦਦ ਕੀਤੀ ਜਾਏਗੀ।
ਤੁਹਾਡੇ ਵੱਲੋਂ ਵੀ ਲਗਾਤਾਰ ਠੇਕੇ ਪ੍ਰਤੀ ਕਿਹੜੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਭਾਵੇਂ ਗੱਲ ਕਰੀਏ ਜਲੰਧਰ ਦੇ, ਭਾਵੇਂ ਪੂਰੇ ਪੰਜਾਬ ਦੇ ਅਲੱਗ-ਅਲੱਗ ਭਾਵੇਂ ਸਰਕਾਰਾਂ ਆਈਆਂ ਹੁਣ ਤੁਸੀਂ ਪੰਜਾਬ ਦੇ ਸਰਕਾਰ ਦੇ ਵਿੱਚ ਨੁਮਾਇੰਦੇ ਚੇਅਰਮੈਨ ਹੋ, ਕੀ ਮੁੱਦੇ ਲੈ ਕੇ ਆਏ, ਕਿਹੜੇ ਮੁੱਦੇ ਆ, ਕਿਹੜੇ ਠੇਕੇਦਾਰੀ ਨੂੰ ਲੈ ਕੇ ਵੱਡੇ ਸਟੈਪ ਤੁਹਾਡੇ ਵੱਲੋਂ ਵੀ ਚੱਕੇ ਜਾ ਰਹੇ ਨੇ?
ਦੇਖੋ, ਅੱਜ ਦਾ ਜਿਹੜਾ ਸਮਾਂ ਹੈ, 10-10 ਹਜ਼ਾਰ ਰੁਪਏ 'ਚ, 9-9 ਹਜ਼ਾਰ ਰੁਪਏ ਦੇ ਵਿੱਚ ਘਰਾਂ ਦਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਜੇ ਅਸੀਂ ਚੰਗੀ ਸਿੱਖਿਆ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਇਹਨਾਂ ਨੇ ਦਿਵਾਉਣੀ ਹੈ, ਜੋ ਕੋਈ ਚੰਗਾ ਜੀਵਨ ਇਹਨਾਂ ਨੇ ਆਪਣਾ ਜੀਣਾ, ਹੋਰ ਵੀ ਬਹੁਤ ਸਾਰੀਆਂ ਘਰ ਦੇ ਵਿੱਚ ਲੋੜਾਂ ਹੁੰਦੀਆਂ, ਜਿਹੜੀਆਂ ਕਿ ਮੈਂ ਸਮਝਦਾ 10,000 ਰੁਪਏ ਦੇ ਵਿੱਚ ਇਹ ਨਾ ਕਾਫੀ ਇੱਕ ਅਮਾਊਂਟ ਹੈ। ਉਹ ਘੱਟੋ ਘੱਟ ਜਿਹੜੀ ਇਹਨਾਂ ਦੀ ਉਜਰਤ ਹੈ, ਕਿਉਂਕਿ ਨਾ ਕਿਰਤ ਵਿਭਾਗ ਨੇ ਨਾ ਹੋਰ ਸਰਕਾਰ ਵੱਲੋਂ ਇਹ ਰੇਟਾਂ ਦੇ ਵਿੱਚ ਇਜ਼ਾਫਾ ਨਹੀਂ ਕੀਤਾ ਗਿਆ, ਤਾਂ ਅਸੀਂ ਕਮਿਸ਼ਨ ਵੱਲੋਂ ਮੰਗ ਕੀਤੀ ਹੈ ਕਿ ਐਟਲੀਸਟ ਇਹਨਾਂ ਦੀ ਜਿਹੜੀ ਘੱਟੋ ਘੱਟ ਤਨਖਾਹ ਹੈ ਉਹ 35,000 ਜਿਹੜੀ ਹੈ ਉਜਰਤ ਕੀਤੀ ਜਾਣੀ ਚਾਹੀਦੀ ਹੈ।
ਵਾਰਡ ਤੇ ਜ਼ਰੂਰ ਵਧਾ ਦਿੱਤੇ ਗਏ ਨੇ, ਮੁਲਾਜ਼ਮਾਂ ਦੀ ਕਿਹੜੀ ਭਰਤੀ ਹੈ ਹਾਲੇ ਵੀ ਕਿਹੜੀ ਕਮੀ ਆਉਂਦੀ ਹੈ ਕਿ ਹਰ ਇੱਕ ਵਾਰਡ 'ਚ ਅੱਗੇ 20-20 30-30 ਮੁਲਾਜ਼ਮ ਹੁੰਦੇ ਸੀ ਤੇ ਅੱਜ ਕਿਹੜੇ ਵਾਰਡ ਦੇ ਵਿੱਚ ਇੱਕ ਦੋ ਮੁਲਾਜ਼ਮ ਕਿਹੜੇ ਕੰਮ ਕਰਦੇ ਨੇ। ਤੁਸੀਂ ਇਸ ਸਰਕਾਰ ਦੇ ਵਿੱਚੋਂ ਕਦੋਂ ਤੱਕ ਕਿਹੜੀ ਪੰਜਾਬ ਦੇ ਵਿੱਚ ਕਿਹੜੀ ਭਰਤੀ ਨਵੀਂ?
ਜਲਦ ਤੋਂ ਜਲਦ ਇਸ ਵਿਸ਼ੇ ਦੇ ਉੱਤੇ ਜਿਹੜੀ ਹੈ ਸਰਕਾਰ ਕੰਮ ਕਰਨ ਜਾ ਰਹੀ ਹੈਗੀ ਹੈ ਔਰ ਪੱਕੀ ਭਰਤੀ ਦੇ ਤੌਰ 'ਤੇ ਜਿਹੜੀ ਇੰਪਲੋਇਮੈਂਟ ਜਿਹੜੀ ਜਲੰਧਰ ਦੇ ਵਿੱਚ ਹੋਏਗੀ।
ਹੁਣ ਅੱਜ ਤੁਸੀਂ ਮੁਲਾਜ਼ਮਾਂ ਦੇ ਨਾਲ ਮੀਟਿੰਗ ਕੀਤੀ ਗਈ, ਮੁਲਾਜ਼ਮਾਂ ਦੇ ਦੁੱਖ ਵੀ ਕਿਹੜੇ ਸੁਣੇ ਗਏ ਨੇ, ਕੀ ਮੁਸ਼ਕਲਾਂ ਕਿਹੜੀਆਂ ਮੁਲਾਜ਼ਮਾਂ ਨੇ ਦੱਸਿਆ ਜਦੋਂ ਫੀਲਡ ਦੇ ਵਿੱਚ ਆਉਂਦੇ ਨੇ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਕਿਹੜੇ?
ਦੇਖੋ, ਇੱਕ ਤਾਂ ਸੋਨੂੰ ਜੀ ਗੱਲ ਇਹ ਹੈਗੀ ਹੈ ਕਿ ਜਿੱਦਾਂ ਵਾਰਡਾਂ ਵੱਧ ਗਈਆਂ, ਬੰਦੇ ਉਹੀ ਨੇ, ਇਹਨਾਂ ਦੇ ਉੱਤੇ ਇੱਕ ਐਕਸਟਰਾ ਵਜਨ ਜਿਹੜਾ ਪਿਆ ਹੋਇਆ ਕਿ ਕਦੀ ਇੱਥੇ ਬੁਲਾ, ਕਦੀ ਉੱਥੇ ਬੁਲਾ, ਇਹਨਾਂ ਤੋਂ ਕੰਮ ਕਰਵਾਇਆ ਜਾਂਦਾ। ਤੋ ਜਿਹੜੀ ਮੈਂ ਬਾਰ-ਬਾਰ ਰਿਪੀਟ ਗੱਲ ਕਰ ਰਿਹਾ ਕਿ ਸਾਰਿਆਂ ਦੀ ਪੁਰਜ਼ੋਰ ਇੱਕੋ ਹੀ ਡਿਮਾਂਡ ਰਹੀ ਹੈ ਕਿ ਜਿਹੜੀ ਠੇਕੇਦਾਰੀ ਦੇ ਤਹਿਤ 15-15, 20-20 ਸਾਲ ਲੋਕਾਂ ਨੂੰ ਹੋ ਗਏ ਆ ਔਰ ਜਿਹੜੇ ਐਲੀਜੀਬਲ ਬੰਦੇ ਆ, ਇਹਨਾਂ ਨੂੰ ਤੁਰੰਤ ਪ੍ਰਭਾਵ ਤੋਂ ਸਾਨੂੰ ਇਹਨਾਂ ਦੀ ਮੰਗ ਹੈ ਕਿ ਪੱਕਿਆਂ ਕੀਤਾ ਜਾਵੇ।
ਤੋ ਸਰਕਾਰ ਕੋ ਮੈਂ ਵੀ ਮੇਰੀ ਤਾਂ ਸਿਫਾਰਿਸ਼ ਜਾਣੀ ਹੈ ਤੇ ਇਹਨਾਂ ਦੀ ਸਿਫਾਰਿਸ਼ ਇਹਨਾਂ ਦੇ ਵਕੀਲ ਦੇ ਤੌਰ ਦੇ ਉੱਤੇ ਇਹ ਮੇਰੀ ਡਿਊਟੀ ਬਣਦੀ ਹੈ ਕਿ ਇਹਨਾਂ ਦੀ ਮੰਗ ਜਿਹੜੀ ਹੈ ਪੂਰੀ ਕਰਵਾਈ ਜਾਏ।
ਕਦੋਂ ਤੱਕ ਉਮੀਦ ਹੈ ਮੁਲਾਜ਼ਮਾਂ ਨੂੰ, ਕਦੋਂ ਇਸ ਦੇ ਉੱਤੇ ਕਿਹੜੇ?
ਉਮੀਦਾਂ ਤਾਂ ਅਸੀਂ 100 ਸਾਲ ਦੀਆਂ ਬਣਾ ਕੇ ਜਾਂਦੇ ਹਾਂ ਉਹ, ਪਰ ਉਹਦੇ ਲਈ ਜਿੰਦਾ ਰਹਿਣਾ ਬੜਾ ਜ਼ਿਆਦਾ ਜ਼ਰੂਰੀ ਹੈ। ਕੱਲ੍ਹ ਕਿਸੇ ਨੇ ਨਹੀਂ ਦੇਖਿਆ, ਆਉਣ ਵਾਲਾ ਸਮਾਂ ਕਿਸੇ ਨੇ ਨਹੀਂ ਦੇਖਿਆ, ਪਰ ਅਸੀਂ ਆਸਵੰਦ ਹੈ ਕਿ ਜਲਦ ਤੋਂ ਜਲਦ ਜਿਹੜੀ ਇਹ ਰਿਲੀਫ ਹੈ ਅਸੀਂ ਸਰਕਾਰ ਤੋਂ ਇਹਨਾਂ ਨੂੰ ਲੈ ਕੇ ਦੇਵਾਂਗੇ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਚੇਅਰਮੈਨ ਚੰਦਰ ਗਰੇਵਾਲ ਦੇ ਨਾਲ, ਜੋ ਅੱਜ ਜਲੰਧਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਵਿਸ਼ਵਾਸਨ ਕਿਹੜਾ ਦਿੱਤਾ, ਜਲਦੀ ਸਰਕਾਰ ਕੋਲ ਕਿਹੜੇ ਤੁਹਾਡੀਆਂ ਮੰਗਾਂ ਲੈ ਕੇ ਜਲਦੀ ਇਸ ਦੀਆਂ ਹੱਲ ਕੀਤੀਆਂ ਜਾਣਗੀਆਂ। ਤੁਸੀਂ ਦੇਖੋ ਇਹ ਕਿਹੜੀ ਮੀਟਿੰਗ ਤੋਂ ਬਾਅਦ ਵੀ ਕਿਹੜੇ ਮੁਲਾਜ਼ਮਾਂ ਦੇ ਕਿਹੜੇ ਦੁੱਖ ਹੈ ਉਹਨਾਂ ਵੱਲੋਂ ਸੁਣੇ ਜਾ ਰਹੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।